ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਹਿਮਾਚਲ ਦਾ ਜ਼ਿਲ੍ਹਾ ਊਨਾ ਦੇ ਵਿੱਚ ਪੈਂਦਾ ਪਿੰਡ ਬੈਰੀਆਂ, ਉੱਥੋਂ ਦੇ ਰਹਿਣ ਵਾਲੀ ਇੱਕ ਲੜਕੀ ਅੰਸ਼ਿਕਾ, ਉਹਦਾ ਵਿਆਹ ਹੁੰਦਾ 25 ਸਤੰਬਰ 2025 ਨੂੰ। ਉਹ ਆਪਣੀ ਮਾਂ ਦੇ ਨਾਲ ਰਹਿੰਦੀ ਹੁੰਦੀ ਹੈ, ਦੋਨੋਂ ਮਾਵਾਂ ਧੀਆਂ ਹੁੰਦੀਆਂ ਨੇ, ਕਿਉਂਕਿ ਉਹਦੇ ਜਿਹੜਾ ਪਿਤਾ ਹੁੰਦਾ ਉਹਦੀ ਮੌਤ ਹੋ ਚੁੱਕੀ ਥੋੜ੍ਹੀ ਸਮਾਂ ਪਹਿਲਾਂ, ਤੇ ਇੱਕ ਭਰਾ ਹੁੰਦਾ ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਦੋਨੋਂ ਮਾਵਾਂ ਧੀਆਂ ਇੱਕ ਦੂਜੇ ਦਾ ਸਹਾਰਾ ਹੁੰਦੀਆਂ ਨੇ ਤੇ ਅਖੀਰ ਕੁੜੀ ਦਾ ਵਿਆਹ ਕਰਨਾ ਸੀ। 25 ਸਤੰਬਰ 2025 ਨੂੰ ਜਿਹੜੀ ਵਿਆਹ ਦੀ ਤਰੀਕ ਤੈਅ ਹੁੰਦੀ ਹੈ, ਨੇੜੇ ਹੀ ਪਿੰਡ ਹੁੰਦਾ ਬਿੰਡਲਾ, ਉੱਥੋਂ ਦਾ ਰਹਿਣ ਵਾਲਾ ਪ੍ਰਵੇਸ਼ ਕੁਮਾਰ, ਜਿਹੜਾ ਕਿ ਆਰਮੀ ਦੇ ਵਿੱਚ ਹੁੰਦਾ, ਉਹਦੇ ਵੀ ਮਾਂ-ਪਿਓ ਦੀ ਬਹੁਤ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਉਹ ਆਪਣੇ ਚਾਚੇ ਸੰਜੀਵ ਕੁਮਾਰ ਉਰਫ ਸੰਜੇ ਦੇ ਨਾਲ ਰਹਿੰਦਾ ਸੀ। ਜਿਹੜੇ ਸੰਜੀਵ ਕੁਮਾਰ ਸੀ ਉਹ ਵੀ ਰਿਟਾਇਰਡ ਫੌਜੀ ਸੀ। ਹੁਣ ਇੱਧਰ ਵਿਆਹ ਦੀਆਂ ਪੂਰੀਆਂ ਜਿਹੜੀਆਂ ਤਿਆਰੀਆਂ ਸੀ ਉਹ ਹੋ ਚੁੱਕੀਆਂ ਸੀ। ਜਿਹੜੀ ਅੰਸ਼ਿਕਾ ਦੀ ਮਾਂ ਹੁੰਦੀ ਹੈ ਉਹਦੇ ਵੱਲੋਂ ਜਿਹੜਾ ਜੋ ਵੀ ਸਮਾਨ ਵਗੈਰਾ, ਗਹਿਣੇ, ਸੂਟ ਵਗੈਰਾ ਜੋ ਵੀ ਖਰੀਦਣਾ ਸੀ ਤਕਰੀਬਨ ਤਕਰੀਬਨ ਖਰੀਦ ਚੁੱਕੇ ਸੀ। ਜਿਹੜੀ ਅੰਸ਼ਿਕਾ ਸੀ ਉਹ ਆਪਣੀ ਮਾਂ ਦੇ ਨਾਲ ਹੀ ਕਮਰੇ ਦੇ ਵਿੱਚ ਸੌਂਦੀ ਸੀ ਤੇ 2 ਕੁ ਦਿਨ ਪਹਿਲਾਂ ਉਹਦਾ ਕਹਿਣਾ ਸੀ ਵੀ ਮੈਂ ਅੱਡ ਆਪਣੇ ਕਮਰੇ ਦੇ ਵਿੱਚ ਸੌਣਾ, ਤੇ ਮਾਂ ਨੂੰ ਵੀ ਇਹ ਸੀ ਵੀ ਇਹਦਾ ਵਿਆਹ ਹੋਣ ਵਾਲਾ। ਤੇ ਇੱਕ ਅੰਸ਼ਿਕਾ ਦੀ ਮਾਸੀ ਆਈ ਹੋਈ ਸੀ, ਇਹ ਰਾਤ ਨੂੰ ਸੂਟਾਂ ਦੀ ਪੈਕਿੰਗ ਵਗੈਰਾ ਸਾਰਾ ਸਮਾਨ ਰੱਖਦੀਆਂ ਨੇ ਤੇ ਇਹ ਅੱਡ ਆਪਣੇ ਕਮਰੇ ਦੇ ਵਿੱਚ ਸੌਣ ਚਲੀਆਂ ਜਾਂਦੀਆਂ ਨੇ ਦੋਨੋਂ ਭੈਣਾਂ, ਅੰਸ਼ਿਕਾ ਦੀ ਮਾਂ ਤੇ ਮਾਸੀ। ਅੰਸ਼ਿਕਾ ਆਪਣੇ ਕਮਰੇ ਦੇ ਵਿੱਚ ਸੌਂਦੀ ਹੈ। ਜਦੋਂ ਸਵੇਰੇ ਉੱਠ ਕੇ ਦੇਖਦੇ ਨੇ ਅੰਸ਼ਿਕਾ ਦਾ ਕਮਰਾ ਖੁੱਲ੍ਹਾ ਹੁੰਦਾ, ਪੱਖਾ ਚੱਲਦਾ ਹੁੰਦਾ ਤੇ ਅੰਸ਼ਿਕਾ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ। ਉਹ ਦੇਖਦੇ ਨੇ ਇੱਥੇ ਕਿਤੇ ਹੋਣੀ ਹੈ, ਪਰ ਕਿਤੇ ਵੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਜਿਹੜੀ ਅੰਸ਼ਿਕਾ ਸੀ ਉਹ ਅਕਸਰ ਆਪਣੀ ਮਾਂ ਨੂੰ ਹੀ ਲੈ ਕੇ ਕਿਤੇ ਵੀ ਜਾਂਦੀ ਸੀ, ਉਹ ਇਕੱਲੀ ਕਦੇ ਨਹੀਂ ਸੀ ਜਾਂਦੀ। ਉਹਨੂੰ ਜਦੋਂ ਆਲੇ ਦੁਆਲੇ ਦੇਖਿਆ ਜਾਂਦਾ ਹੈ, ਉਹਦਾ ਫੋਨ ਟਰਾਈ ਕੀਤਾ ਜਾਂਦਾ, ਫੋਨ ਸਵਿਚ ਆਫ। ਹੁਣ ਘਬਰਾਹਟ ਸ਼ੁਰੂ ਹੋ ਜਾਂਦੀ ਹੈ ਵੀ ਗਈ ਤੇ ਗਈ ਕਿੱਥੇ। ਪਹਿਲਾਂ ਜਿਹੜੀ ਮਾਂ ਸੀ ਉਹਨੂੰ ਇਹ ਸੀ ਵੀ ਸ਼ਾਇਦ ਜਿਹੜਾ ਉਹਦਾ ਮੰਗੇਤਰ ਹੈ ਪ੍ਰਵੇਸ਼ ਕੁਮਾਰ ਉਹਦੇ ਨਾਲ ਕਿਤੇ ਗਈ ਹੋਵੇ, ਪਰ ਦੱਸ ਕੇ ਜਾਣਾ ਚਾਹੀਦਾ ਸੀ, ਫੋਨ ਵੀ ਉਹਦਾ ਨਹੀਂ ਲੱਗਦਾ। ਪ੍ਰਵੇਸ਼ ਕੁਮਾਰ ਨੂੰ ਫੋਨ ਕੀਤੇ ਜਾਂਦੇ ਨੇ, ਉਹਦਾ ਵੀ ਫੋਨ ਨਹੀਂ ਲੱਗਦਾ। ਫਿਰ ਉਹਨੂੰ ਲੱਭਣ ਦੀ ਕੋਸ਼ਿਸ਼ਾਂ ਜਾਰੀ ਹੁੰਦੀਆਂ ਨੇ। ਜਿਹੜੀ ਅੰਸ਼ਿਕਾ ਹੁੰਦੀ ਹੈ ਉਹਦਾ ਜਿਹੜਾ ਤਾਇਆ ਹੁੰਦਾ ਉਹ ਪੁਲਿਸ ਦੇ ਵਿੱਚ ਹੁੰਦਾ, ਰਿਪੋਰਟ ਕੀਤੀ ਜਾਂਦੀ ਹੈ ਗੁੰਮਸ਼ੁਦਗੀ ਦੀ, ਪੁਲਿਸ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਉਹ ਦਿਨ ਜਿਹੜਾ ਉਹ ਲੰਘਦਾ ਤੇ 23 ਤਰੀਕ ਦੀ ਸ਼ਾਮ ਨੂੰ ਇੱਕ ਲਾਸ਼ ਮਿਲਦੀ ਹੈ ਲੜਕੀ ਦੀ। ਪੁਲਿਸ ਵਾਲੇ ਹੁਣ ਇਹ ਪਰਿਵਾਰ ਨੂੰ ਬੁਲਾਉਂਦੇ ਨੇ ਉੱਥੇ। ਜਦੋਂ ਜਾ ਕੇ ਦੇਖਿਆ ਜਾਂਦਾ ਤਾਂ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਜਿਹੜੀ ਲਾਸ਼ ਸੀ ਉਹ ਸੜੀ ਹੋਈ ਸੀ। ਉਹਦਾ ਉੱਪਰਲਾ ਹਿੱਸਾ ਠੀਕ ਸੀ, ਥੱਲੇ ਵਾਲਾ ਹਿੱਸਾ ਜਲ ਚੁੱਕਿਆ ਸੀ। ਤੇ ਪਰਿਵਾਰ ਜਦੋਂ ਦੇਖਦਾ ਤੇ ਪਹਿਚਾਣਦਾ ਉਹਨਾਂ ਦੀ ਲੜਕੀ ਜਿਹੜੀ ਹੈ ਅੰਸ਼ਿਕਾ ਹੀ ਹੁੰਦੀ ਹੈ। ਪਰਿਵਾਰ ਰੋ ਰੋ ਕੇ ਬੁਰਾ ਹਾਲ ਹੁੰਦਾ, ਪਿੰਡ ਵਾਸੀ ਇਕੱਠੇ ਹੁੰਦੇ ਨੇ। ਹੁਣ ਸਾਰਿਆਂ ਨੂੰ ਇਹ ਸੀ ਵੀ ਇੱਕ ਦਿਨ ਬਾਅਦ ਇਹਦਾ ਵਿਆਹ ਹੈ ਤੇ ਵਿਆਹ ਤੋਂ ਪਹਿਲਾਂ ਇਹ ਹਾਲਾਤ ਕਿਹਨੇ ਕੀਤੇ ਹੋਣ, ਕਿਹਨੇ ਮਾਰਿਆ ਹੋਵੇ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਤੇ ਜਦੋਂ ਪਰਿਵਾਰ ਤੋਂ ਪੁੱਛਗਿੱਛ ਹੁੰਦੀ ਹੈ, ਹੁਣ ਜਿਹੜੀ ਮਾਂ ਸੀ ਉਹ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਰਿਪੋਰਟ ਦਰਜ ਕਰਵਾਉਂਦੀ ਹੈ ਤੇ ਉਹਦੇ ਵਿੱਚ ਉਹਨਾਂ ਦਾ ਜਿਹੜਾ ਸ਼ੱਕ ਜ਼ਾਹਿਰ ਕੀਤਾ ਜਾਂਦਾ, ਉਹਦਾ ਕਹਿਣਾ ਸੀ ਵੀ ਜਿਹੜਾ ਪ੍ਰਵੇਸ਼ ਕੁਮਾਰ ਹੈ ਉਹਨੇ ਤੇ ਉਹਦੇ ਚਾਚੇ ਸੰਜੀਵ ਕੁਮਾਰ ਨੇ ਮੇਰੀ ਲੜਕੀ ਅੰਸ਼ਿਕਾ ਨੂੰ ਮਾਰਿਆ।
ਹੁਣ ਜਿਹੜਾ ਵਿਆਹਣ ਵਾਲਾ ਸੀ, ਹੁਣ ਜਿਹੜਾ ਹੋਣ ਵਾਲਾ ਉਸ ਘਰ ਦਾ ਜਵਾਈ ਸੀ, ਅੰਸ਼ਿਕਾ ਦਾ ਪਤੀ ਸੀ, ਉਹਦੇ ਤੇ ਸ਼ੱਕ ਜ਼ਾਹਿਰ ਕੀਤਾ ਗਿਆ ਸੀ ਤੇ ਉਹਦੇ ਚਾਚੇ ਤੇ। ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ ਤੇ ਜਿਹੜਾ ਸੰਜੀਵ ਕੁਮਾਰ ਸੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 25 ਸਤੰਬਰ ਨੂੰ ਜਿਹੜਾ ਪ੍ਰਵੇਸ਼ ਕੁਮਾਰ ਸੀ, ਉਹ ਜੰਮੂ ਸੀ ਡਿਊਟੀ ਉਹਦੀ, ਉੱਥੇ ਜਾ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋਨਾਂ ਨੂੰ ਗ੍ਰਿਫਤਾਰ ਕਰਕੇ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਜਿਹੜੀ ਅੰਸ਼ਿਕਾ ਸੀ, ਇਹਦਾ 24 ਤਰੀਕ ਨੂੰ ਵਿਆਹ ਸੀ, ਪਰ ਵੇਖੋ ਸਮੇਂ ਦੀ ਚੱਕਰ ਜਿਹੜਾ ਸਮੇਂ ਦਾ, 25 ਤਰੀਕ ਨੂੰ ਉਸ ਘਰ ਦੇ ਵਿੱਚੋਂ ਅੰਸ਼ਿਕਾ ਦੀ ਅਰਥੀ ਉੱਠਦੀ ਹੈ, ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਦੂਜੇ ਪਾਸੇ ਪੁਲਿਸ ਦੀ ਹੁਣ ਜਿਹੜੀ ਛਾਣਬੀਣ ਚੱਲਦੀ ਹੈ। ਜਿੱਥੇ ਘਟਨਾ ਵਾਪਰੀ ਸੀ, ਉੱਥੋਂ ਅੰਸ਼ਿਕਾ ਦਾ ਟੁੱਟਿਆ ਹੋਇਆ ਮੋਬਾਈਲ ਤੇ ਇੱਕ ਟੁੱਟੀ ਹੋਈ ਸਿਮ ਮਿਲਦੀ ਹੈ। ਹੁਣ ਜਦੋਂ ਪ੍ਰਵੇਸ਼ ਕੁਮਾਰ ਤੋਂ ਪੁੱਛਗਿੱਛ ਹੁੰਦੀ ਹੈ ਤੇ ਥੋੜੇ ਚਿਰ ਦੇ ਵਿੱਚ ਹੀ ਉਹ ਸਾਰਾ ਕੁਝ ਪੁਲਿਸ ਨੂੰ ਦੱਸਦਾ ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਹੈਰਾਨੀਜਨਕ ਹੁੰਦੀ ਹੈ ਵੀ ਰਿਸ਼ਤਿਆਂ ਦਾ ਕੈਸਾ ਤਾਣਾ ਬਾਣਾ ਜਦੋਂ ਉਲਝਦਾ ਹੈ, ਫਿਰ ਉਹ ਸੁਲਝਣ ਦੀ ਬਜਾਏ ਉਲਝਦਾ ਹੀ ਚਲਾ ਜਾਂਦਾ ਹੈ। ਪ੍ਰਵੇਸ਼ ਕੁਮਾਰ ਦੀ ਤੇ ਅੰਸ਼ਿਕਾ ਦੀ ਜਿਹੜੀ ਦੋਸਤੀ ਹੈ, ਕਰੀਬ 5 ਸਾਲ ਪਹਿਲਾਂ ਹੋਈ ਸੀ। ਪ੍ਰਵੇਸ਼ ਕੁਮਾਰ ਪਹਿਲਾਂ ਵੀ ਵਿਆਹਿਆ ਹੋਇਆ ਸੀ, ਇਹਦਾ ਤਲਾਕ ਹੋ ਚੁੱਕਿਆ ਸੀ। ਫਿਰ ਅੰਸ਼ਿਕਾ ਦੇ ਨਾਲ ਦੋਸਤੀ ਹੁੰਦੀ ਹੈ, ਦੋਸਤੀ ਇਹਨਾਂ ਦੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਇੰਨਾ ਗੂੜਾ ਹੋ ਜਾਂਦਾ ਹੈ, 2023 ਦੇ ਵਿੱਚ ਇਹ ਬਿਨਾਂ ਘਰਦਿਆਂ ਨੂੰ ਦੱਸਿਆਂ ਕੋਰਟ ਮੈਰਿਜ ਕਰਵਾ ਲੈਂਦੇ ਨੇ। ਇਹਨਾਂ ਦੀ ਲਵ ਮੈਰਿਜ ਹੋ ਜਾਂਦੀ ਹੈ, ਪਰ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਤੇ ਦੋਨਾਂ ਦੇ ਘਰ ਦੇ ਹੀ ਇਹ ਵਿਆਹ ਨੂੰ ਨਹੀਂ ਮੰਨਦੇ, ਇਹਨਾਂ ਤੇ ਦਬਾਅ ਬਣਾਇਆ ਜਾਂਦਾ ਹੈ। ਹੁਣ ਇਸੇ ਦਬਾਅ ਦੇ ਚੱਲਦਿਆਂ ਇਹ ਦੋਨੋਂ ਜਣੇ 2024 ਦੇ ਵਿੱਚ ਤਲਾਕ ਲੈ ਲੈਂਦੇ ਨੇ, ਪਰ ਫਿਰ ਵੀ ਇਹਨਾਂ ਦੀ ਕਿਤੇ ਨਾ ਕਿਤੇ ਅਟੈਚਮੈਂਟ ਜਿਹੜੀ ਹੈ ਉਹ ਬਣੀ ਰਹਿੰਦੀ ਹੈ। ਹੋ ਸਕਦਾ ਇੱਕ ਦੂਜੇ ਨੂੰ ਮਿਲਦੇ ਵੀ ਰਹੇ ਹੋਣ। ਇਸੇ ਮੇਲ ਮਿਲਾਪ ਦੇ ਚੱਲਦਿਆਂ ਇਹਨਾਂ ਦਾ ਪਿਆਰ ਇੱਕ ਵਾਰੀ ਫਿਰ ਉਮੜਦਾ ਤੇ ਮਈ 2025 ਦੇ ਵਿੱਚ ਫਿਰ ਇਹ ਕੋਰਟ ਮੈਰਿਜ ਕਰਵਾ ਲੈਂਦੇ ਨੇ। ਹੁਣ ਜਦੋਂ ਦੁਬਾਰਾ ਇਹ ਕੋਰਟ ਮੈਰਿਜ ਕਰਵਾਉਂਦੇ ਨੇ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਨਾ ਪ੍ਰਵੇਸ਼ ਦੇ ਘਰਦਿਆਂ ਨੂੰ ਤੇ ਨਾ ਹੀ ਦੂਜੇ ਪਾਸੇ ਅੰਸ਼ਿਕਾ ਦੇ ਘਰਦਿਆਂ ਨੂੰ। ਉਸ ਤੋਂ ਬਾਅਦ ਪਤਾ ਲੱਗਦਾ ਵੀ ਜਿਹੜੀ ਅੰਸ਼ਿਕਾ ਹੈ ਉਹ ਪ੍ਰੈਗਨੈਂਟ ਹੈ। ਜਦੋਂ ਹੁਣ ਅੰਸ਼ਿਕਾ ਦੀ ਮਾਂ ਨੂੰ ਪਤਾ ਲੱਗਦਾ ਤੇ ਫਿਰ ਅੰਸ਼ਿਕਾ ਤੋਂ ਪੁੱਛ ਪੜਤਾਲ ਹੁੰਦੀ ਹੈ, ਤਾਂ ਫਿਰ ਪਤਾ ਲੱਗਦਾ ਵੀ ਉਹਨੇ ਦੁਬਾਰਾ ਫਿਰ ਪ੍ਰਵੇਸ਼ ਦੇ ਨਾਲ ਵਿਆਹ ਕਰਾ ਲਿਆ, ਕੋਰਟ ਮੈਰਿਜ ਕਰਵਾ ਲਈ ਹੈ। ਹੁਣ ਪ੍ਰਵੇਸ਼ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਇਹ ਗੱਲ ਫਿਰ ਜਦੋਂ ਖੁੱਲਦੀ ਹੈ, ਦੋਨਾਂ ਪਰਿਵਾਰਾਂ ਨੂੰ ਪਤਾ ਲੱਗਦਾ ਤੇ ਫਿਰ ਵਿਰੋਧ ਹੁੰਦਾ। ਹੁਣ ਇੱਥੇ ਜਿਹੜਾ ਅੰਸ਼ਿਕਾ ਦਾ ਪਰਿਵਾਰ ਸੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੀ ਲੜਕੀ ਪ੍ਰੈਗਨੈਂਟ ਹੈ, ਆਪਸ ਦੇ ਵਿੱਚ ਪਰਿਵਾਰਾਂ ਦੇ ਵਿੱਚ ਗੱਲਬਾਤ ਚੱਲਦੀ ਹੈ, ਤਾਂ ਫਿਰ ਇਹ ਪਰਿਵਾਰ ਦਾ ਕਹਿਣਾ ਸੀ ਵੀ ਹੁਣ ਜਦੋਂ ਦੁਬਾਰਾ ਇਹਨਾਂ ਨੇ ਫਿਰ ਵਿਆਹ ਕਰਾ ਹੀ ਲਿਆ ਤੇ ਹੁਣ ਪ੍ਰੈਗਨੈਂਸੀ ਦਾ ਵੀ ਪਤਾ ਲੱਗਦਾ, ਤੇ ਫਿਰ ਇਹਨਾਂ ਦਾ ਕਹਿਣਾ ਸੀ ਵੀ ਰੀਤੀ ਰਿਵਾਜ ਦੇ ਨਾਲ, ਜੋ ਵੀ ਹਿੰਦੂ ਰੀਤੀ ਰਿਵਾਜ ਨੇ ਉਹਨਾਂ ਦੇ ਅਧੀਨ ਇਹਨਾਂ ਦਾ ਵਿਆਹ ਕਰਾ ਦਿੱਤਾ ਜਾਏ। ਹੁਣ ਪ੍ਰਵੇਸ਼ ਦੇ ਘਰਦਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਪਰ ਉੱਥੇ ਉਹਦਾ ਚਾਚਾ ਇੱਕ ਵਾਰੀ ਫਿਰ ਆਕੜ ਜਾਂਦਾ। ਉਹਦਾ ਕਹਿਣਾ ਸੀ ਵੀ ਮੈਂ ਇਹ ਵਿਆਹ ਨਹੀਂ ਹੋਣ ਦੇਵਾਂਗਾ, ਮੇਰੇ ਜਿਉਂਦੇ ਜੀ ਇਹ ਵਿਆਹ ਇਹਨਾਂ ਦਾ ਨਹੀਂ ਹੋ ਸਕਦਾ, ਅੰਸ਼ਿਕਾ ਇਸ ਘਰ ਦੀ ਨੂੰਹ ਨਹੀਂ ਬਣੇਗੀ।
ਪਰ ਪ੍ਰਵੇਸ਼ ਜਿਹੜਾ ਸੀ ਉਹ ਵਿਆਹ ਕਰਾ ਚੁੱਕਿਆ ਸੀ। ਮਈ 2025 ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ। ਹੌਲੀ ਹੌਲੀ ਟਾਈਮ ਬੀਤਦਾ, ਇੱਧਰੋਂ ਉੱਧਰੋਂ ਦਬਾਅ ਜਦੋਂ ਪਾਇਆ ਜਾਂਦਾ ਤੇ ਤਰੀਕ ਫਿਕਸ ਹੁੰਦੀ ਹੈ 24 ਸਤੰਬਰ 2025। ਪਰ ਚਾਚਾ ਇੱਥੋਂ ਤੱਕ ਨਾਰਾਜ਼ ਹੁੰਦਾ। ਚਾਚੇ ਦਾ ਇਹ ਵੀ ਕਹਿਣਾ ਸੀ ਅੰਸ਼ਿਕਾ ਦੀ ਮਾਂ ਨੂੰ ਵੀ ਜੇ ਇਹਨਾਂ ਦਾ ਵਿਆਹ ਹੋਇਆ ਤਾਂ ਮੈਂ ਅੰਸ਼ਿਕਾ ਨੂੰ ਵੀ ਮਾਰ ਦਾਂਗਾ ਤੇ ਮੈਂ ਤੈਨੂੰ ਵੀ ਮਾਰ ਦਾਂਗਾ। ਇਹ ਚਾਚੇ ਵੱਲੋਂ ਕਿਹਾ ਜਾਂਦਾ ਸੀ। ਅੰਸ਼ਿਕਾ ਦਾ ਪਰਿਵਾਰ ਜਿਹੜਾ ਸੀ ਹੁਣ ਫਸਿਆ ਹੋਇਆ ਸੀ। ਲੜਕੀ ਜਿਹੜੀ ਸੀ ਉਹ ਪ੍ਰੈਗਨੈਂਟ ਸੀ, ਵਿਆਹ ਉਹਨਾਂ ਨੇ ਕਰਨਾ ਹੀ ਸੀ, ਕੋਰਟ ਮੈਰਿਜ ਕਰਵਾ ਚੁੱਕੀ ਸੀ। ਫਿਰ ਵੀ ਵਿੱਚ ਬੰਦੇ ਪਾਏ ਜਾਂਦੇ ਨੇ ਵੀ ਕਿਤੇ ਕੋਈ ਵਿਆਹ ਵਾਲੇ ਦਿਨ ਘਟਨਾ ਵਾਪਰ ਜੇ, ਉਹ ਨਾ ਵਿਆਹ ਹੋਣ, ਕਿਤੇ ਕੁਝ ਐਸਾ ਹੋ ਜੇ ਵੀ ਉਹਨਾਂ ਦੀ ਸਮਾਜ ਦੇ ਵਿੱਚ ਬਦਨਾਮੀ ਹੋ ਜੇ। ਉਹ ਵਾਰ-ਵਾਰ ਉਹਨਾਂ ਤੱਕ ਖਬਰਾਂ ਪਹੁੰਚਾਉਂਦੇ ਨੇ, ਵਿੱਚ ਬੰਦੇ ਵੀ ਪਾਏ ਜਾਂਦੇ ਨੇ। ਪ੍ਰਵੇਸ਼ ਨਾਲ ਗੱਲ ਕੀਤੀ ਜਾਂਦੀ ਹੈ। ਪ੍ਰਵੇਸ਼ ਅੰਸ਼ਿਕਾ ਦੀ ਮਾਂ ਨਾਲ ਵੀ ਗੱਲ ਕਰਦਾ। ਪ੍ਰਵੇਸ਼ ਦਾ ਕਹਿਣਾ ਸੀ ਵੀ ਇਹ ਵਿਆਹ ਹੋਏਗਾ ਹੀ ਹੋਏਗਾ, ਮੈਂ ਅੰਸ਼ਿਕਾ ਨਾਲ ਵਿਆਹ ਜ਼ਰੂਰ ਕਰਾਵਾਂਗਾ। ਹੁਣ ਉਹਨੂੰ ਇਹ ਵੀ ਕਿਹਾ ਜਾਂਦਾ ਹੈ ਵੀ ਇਹ ਜਿਹੜੀ ਪ੍ਰੈਗਨੈਂਟ ਹੈ, ਜੇ ਤੈਨੂੰ ਇਹ ਨਹੀਂ ਮਨਜ਼ੂਰ ਤਾਂ ਇਹਦਾ ਅਬੋਰਸ਼ਨ ਵੀ ਕਰਵਾ ਸਕਦੇ ਆ, ਕੁਛ ਨਾ ਕੁਛ ਇਹਦਾ ਕਰਵਾ ਦਿੰਦੇ ਆ। ਪਰ ਪ੍ਰਵੇਸ਼ ਦਾ ਕਹਿਣਾ ਸੀ ਵੀ ਕੋਈ ਗੱਲ ਨਹੀਂ, ਇਹ ਬੱਚਾ ਮੇਰਾ, ਮੈਨੂੰ ਪਤਾ ਹੈ ਤੇ ਇਹ ਬੱਚਾ ਵੀ ਰਹੇਗਾ, ਇਹ ਦੁਨੀਆ ਤੇ ਆਏਗਾ ਤੇ ਮੈਂ ਅੰਸ਼ਿਕਾ ਦੇ ਨਾਲ ਵਿਆਹ ਵੀ ਕਰਾਵਾਂਗਾ। ਇਹ ਵਾਰ-ਵਾਰ ਪ੍ਰਵੇਸ਼ ਦਾ ਕਹਿਣਾ ਸੀ। ਉਹਦਾ ਇਹ ਵੀ ਕਹਿਣਾ ਸੀ ਵੀ ਹੁਣ ਜਦੋਂ ਮੈਂ ਆਇਆ, ਮੈਂ ਮਹੀਨੇ ਦੀ ਛੁੱਟੀ ਲਈ ਆਵਾਂਗਾ ਤੇ ਸਾਰਾ ਕੁਝ ਸਹੀ ਹੋ ਜਾਏਗਾ, ਘਬਰਾਉਣ ਦੀ ਕੋਈ ਲੋੜ ਨਹੀਂ। ਅੰਸ਼ਿਕਾ ਦਾ ਪਰਿਵਾਰ ਪੂਰੀਆਂ ਤਿਆਰੀਆਂ ਕਰਦਾ, ਸਾਰਾ ਕੁਝ ਬਣਾਇਆ ਜਾਂਦਾ ਜੋ ਇੱਕ ਕੁੜੀ ਦੇ ਲਈ ਉਹਦੇ ਮਾਂ-ਬਾਪ ਕਰ ਸਕਦੇ ਸੀ। ਉਹਦੀ ਮਾਂ ਉਹਦੇ ਲਈ ਸਾਰਾ ਕੁਝ ਕਰਦੀ ਹੈ। ਪਰ ਚਾਚਾ ਜਿਹੜਾ ਸੀ ਉਹ ਆਪਣੀ ਜਿੱਦ ਤੇ ਅੜਿਆ ਹੋਇਆ ਸੀ ਵੀ ਇਹ ਇਸ ਘਰ ਦੀ ਨੂੰਹ ਨਹੀਂ ਬਣੇਗੀ, ਜੇ ਬਣੇਗੀ ਤੇ ਮੈਂ ਇਹਨੂੰ ਮਾਰ ਦਾਂਗਾ ਤੇ ਇਹਦੀ ਮਾਂ ਨੂੰ ਵੀ ਮਾਰ ਦਾਂਗਾ। ਕਿਤੇ ਨਾ ਕਿਤੇ ਪ੍ਰਵੇਸ਼ ਵੀ ਆਪਣੇ ਚਾਚੇ ਦੇ ਗੱਲਾਂ ਦੇ ਵਿੱਚ ਆਉਂਦਾ, ਉਹਦੀ ਗੱਲ ਮੰਨਦਾ, ਕਿਉਂਕਿ ਸਾਰਾ ਕੁਝ ਜੋ ਕੁਝ ਉਹ ਦੱਸਦਾ ਇਸ ਹਿਸਾਬ ਨਾਲ ਉਹ ਸਾਰਾ ਕੁਝ ਪਹਿਲਾਂ ਹੀ ਪਲਾਨਿੰਗ ਕਰ ਚੁੱਕੇ ਸੀ। ਹੁਣ 22 ਤਰੀਕ ਨੂੰ ਜਿਹੜਾ ਪ੍ਰਵੇਸ਼ ਸੀ ਉਹ ਜੰਮੂ ਤੋਂ ਛੁੱਟੀ ਲੈ ਕੇ ਆਪਣੇ ਪਿੰਡ ਪਹੁੰਚਦਾ ਤੇ 22 ਤਰੀਕ ਨੂੰ ਉਹਨੂੰ ਫੋਨ ਕਰਕੇ ਬੁਲਾਇਆ ਜਾਂਦਾ। ਘਰ ਤੋਂ ਬਾਹਰ ਉਹ ਇਕੱਲੀ ਆਉਂਦੀ ਹੈ। ਘਰ ਤੋਂ ਕਰੀਬ 500 ਮੀਟਰ ਦੂਰੀ ਇਹਨਾਂ ਦੇ ਫਿਰ ਉੱਥੇ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ। ਉਹ ਵਿਵਾਦ ਤੋਂ ਬਾਅਦ ਹੁਣ ਕਹਿ ਲਈਏ ਵੀ ਵਿਵਾਦ ਹੋਣਾ ਹੀ ਸੀ, ਪਹਿਲਾਂ ਪਲੈਨਿੰਗ ਸੀ। ਉਹ ਇਹਦਾ ਰੱਸੀ ਲੈ ਕੇ ਆਉਂਦਾ, ਰੱਸੀ ਦੇ ਨਾਲ ਇਹਦਾ ਗਲ ਘੁੱਟਦਾ। ਇਹ ਸਮਝ ਲੈਂਦਾ ਵੀ ਉਹ ਮਰ ਚੁੱਕੀ ਹੈ, ਪਰ ਉਹਨੂੰ ਹੋਸ਼ ਆਉਂਦੀ। ਜਦੋਂ ਹੋਸ਼ ਆਉਂਦੀ ਹੈ ਤਾਂ ਫਿਰ ਉਹ ਕਹਿੰਦੀ ਵੀ ਇਹ ਤੂੰ ਕੀ ਕਰ ਰਿਹਾ? ਇੱਥੇ ਪ੍ਰਵੇਸ਼ ਦਾ ਕਹਿਣਾ ਸੀ ਵੀ ਹੁਣ ਸਾਰਾ ਕੁਝ ਖਤਮ ਹੋ ਗਿਆ। ਇੱਕ ਚਾਕੂ ਲੈਂਦਾ ਤੇ ਉਹਦੇ ਗਲੇ ਤੇ ਵਾਰ ਕੀਤਾ ਜਾਂਦਾ, ਪਰ ਵਾਰ ਜਿਹੜਾ ਮਿਸ ਹੋ ਜਾਂਦਾ, ਉਹ ਬਚ ਜਾਂਦੀ ਹੈ। ਫਿਰ ਜਿਹੜਾ ਆਰਮੀ ਦੇ ਵਿੱਚ ਇਹਨਾਂ ਨੂੰ ਚਾਕੂ ਮਿਲਦਾ, ਉਹ ਚਾਕੂ ਦੇ ਨਾਲ ਉੱਤੇ ਹਮਲਾ ਕੀਤਾ ਜਾਂਦਾ। ਉਹਨੂੰ ਮਾਰਨ ਤੋਂ ਬਾਅਦ ਜਿਹੜੀ ਮੋਟਰਸਾਈਕਲ ਤੇ ਪ੍ਰਵੇਸ਼ ਆਇਆ ਸੀ, ਉਹਦੇ ਵਿੱਚੋਂ ਪੈਟਰੋਲ ਕੱਢ ਕੇ ਉਹਨੂੰ ਇੱਕ ਪੁਲੀਆ ਦੇ ਥੱਲੇ ਲਿਜਾ ਕੇ ਝਾੜੀਆਂ ਦੇ ਵਿੱਚ ਉੱਥੇ ਅੱਗ ਲਾ ਦਿੱਤੀ ਜਾਂਦੀ ਹੈ।
ਜਿੱਥੇ ਉਹਦਾ ਘਰ ਸਿਰਫ 500 ਮੀਟਰ ਦੀ ਦੂਰੀ ਤੇ ਸੀ। ਉਹ ਦੂਜੇ ਦਿਨ ਕਿੱਥੇ ਕਿੱਥੇ ਉਹਨੂੰ ਲੱਭਦੇ ਰਹਿੰਦੇ ਨੇ, ਪਰ ਉਹ ਆਪਣੇ ਘਰ ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਇੱਕ ਲਾਸ਼ ਦੇ ਰੂਪ ਦੇ ਵਿੱਚ ਪਈ ਹੁੰਦੀ ਹੈ। ਉਹਨੂੰ ਮਾਰਨ ਤੋਂ ਬਾਅਦ ਪ੍ਰਵੇਸ਼ ਉੱਥੋਂ ਆਪਣੇ ਮੋਟਰਸਾਈਕਲ ਤੇ ਆਉਂਦਾ ਤੇ ਆਪਣੇ ਪਿੰਡ ਭਿੰਡਲਾ ਦੇ ਜੰਗਲ ਦੇ ਨੇੜੇ ਉਹ ਰੱਸੀ, ਉਹ ਚਾਕੂ ਇੱਕ ਜੰਗਲ ਦੇ ਵਿੱਚ ਸੁੱਟ ਦਿੰਦਾ, ਕਿਉਂਕਿ ਬਾਸਕਟਬਾਲ ਦਾ ਪਲੇਅਰ ਸੀ, ਸਰੀਰਕ ਪੱਖੋਂ ਮਜ਼ਬੂਤ ਸੀ। ਉਹ ਇੰਨੀ ਜ਼ੋਰ ਦੀ ਸੁੱਟਦਾ ਸੰਘਣੇ ਜੰਗਲ ਦੇ ਵਿੱਚ, ਉਹ ਕਾਫੀ ਦੂਰ ਚਲਾ ਜਾਂਦਾ। ਹੁਣ ਪੁਲਿਸ ਜਦੋਂ ਉਹਨੂੰ ਲੱਭਦੀ ਹੈ ਉਹ ਜੰਗਲ ਦੇ ਵਿੱਚ, ਤਾਂ ਪੁਲਿਸ ਨੂੰ 2 ਤੋਂ 3 ਦਿਨ ਲੱਗ ਜਾਂਦੇ ਨੇ। ਉਹ ਜੰਗਲ ਦੇ ਵਿੱਚ ਸੰਘਣਾ ਜੰਗਲ ਸੀ ਤੇ 300 ਮੀਟਰ ਦੂਰ ਜਾ ਕੇ ਉਹਨਾਂ ਨੂੰ ਇਹ ਦੋਨੋਂ ਚੀਜ਼ਾਂ ਮਿਲ ਜਾਂਦੀਆਂ ਨੇ। ਇੱਥੇ ਵੀ ਜਿਹੜਾ ਪੁਲਿਸ ਦੀ ਕੇਸ ਦੇ ਵਿੱਚ ਮਜ਼ਬੂਤੀ ਆ ਜਾਂਦੀ ਹੈ ਵੀ ਹਾਂ, ਇਹ ਸਾਰਾ ਕੁਝ ਇਹਨੇ ਕੀਤਾ, ਤੇ ਜਿਹੜੇ ਸਬੂਤ ਸੀ ਉਹ ਵੀ ਮਿਲਦੇ ਨੇ। ਉਹਨਾਂ ਨੂੰ ਫੋਰੈਂਸਿਕ ਲੈਬ 'ਚ ਭੇਜਿਆ ਜਾਂਦਾ ਜਾਂਚ ਵਾਸਤੇ। ਹੁਣ ਤੋਂ ਪੁੱਛਿਆ ਜਾਂਦਾ ਵੀ ਇਹਨੂੰ ਮਾਰਿਆ ਕਿਉਂ? ਇੱਥੇ ਜਿਹੜਾ ਪ੍ਰਵੇਸ਼ ਸੀ ਉਹਦੇ ਇਲਜ਼ਾਮ ਕਈ ਤਰ੍ਹਾਂ ਦੇ ਜਿਹੜੇ ਕਿ ਬੇਬੁਨਿਆਦ ਹੀ ਲੱਗਦੇ ਨੇ ਗੱਲਾਂ ਤੋਂ। ਜਿਹੜਾ ਪ੍ਰਵੇਸ਼ ਉਹਦੀ ਮਾਂ ਨੂੰ ਕਹਿੰਦਾ ਸੀ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਇਹ ਬੱਚਾ ਵੀ ਦੁਨੀਆ ਤੇ ਆਏਗਾ। ਹੁਣ ਇੱਥੇ ਪ੍ਰਵੇਸ਼ ਮੁੱਕਰ ਜਾਂਦਾ ਹੈ ਵੀ ਇਹ ਬੱਚਾ ਮੇਰਾ ਹੈ ਹੀ ਨਹੀਂ ਸੀ ਤੇ ਮੈਂ ਇਹਨੂੰ ਅਬੋਰਸ਼ਨ ਕਰਵਾਉਣ ਵਾਸਤੇ ਕਿਹਾ ਸੀ, ਜਦੋਂ ਨਹੀਂ ਮੰਨੀ ਤੇ ਸਾਡੀ ਬਹਿਸ ਹੁੰਦੀ ਹੈ, ਉਦੋਂ ਬਾਅਦ ਮੈਂ ਇਹਦਾ ਕਤਲ ਕਰਦਾ। ਇੱਕ ਹੋਰ ਇਲਜ਼ਾਮ ਲਾਇਆ ਜਾਂਦਾ ਹੈ, ਉਹਦਾ ਕਹਿਣਾ ਸੀ ਵੀ ਸਾਡੇ ਆਪਸ ਦੇ ਵਿੱਚ ਜਿਹੜੇ ਅਕਾਊਂਟ ਸੀ, ਮੇਰੇ ਅਕਾਊਂਟ ਦੇ ਨਾਲ ਲਿੰਕ ਸੀ। ਅੰਸ਼ਿਕਾ ਹੁੰਦੀ ਹੈ ਤੇ ਉਹ ਕਰੀਬ 8 ਲੱਖ ਰੁਪਈਆ ਜਿਹੜਾ ਖਰਚ ਕਰ ਚੁੱਕੀ ਹੈ ਤੇ ਹੋਰ ਵੀ ਪੈਸੇ ਦਾ ਦਬਾਅ ਬਣਾਉਂਦੀ ਸੀ ਉਹਦੇ ਤੇ। ਹੁਣ ਜੇ ਇਹ ਗੱਲ ਦੇ ਵਿੱਚ ਸੱਚਾਈ ਹੈ, 8 ਲੱਖ ਰੁਪਈਆ ਕਦੇ ਵੀ ਇੱਕ ਦਿਨ ਦੇ ਵਿੱਚ ਨਾ ਤਾਂ ਖਰਚ ਕੀਤਾ ਜਾ ਸਕਦਾ, ਤੇ ਇੰਨਾ ਉਹਨੇ ਕਿੱਥੇ ਖਰਚ ਕੀਤਾ, ਜਾਂ ਉਹਨੇ ਕੋਈ ਗੱਡੀ ਲਈ ਜਾਂ ਜ਼ਮੀਨ ਲਈ। 8 ਲੱਖ ਰੁਪਈਆ ਜੇ ਖਰਚ ਕੀਤਾ ਤਾਂ ਉਹਨੂੰ ਟਾਈਮ ਵੀ ਲੱਗਿਆ ਹੋਣਾ। ਜੇ ਟਾਈਮ ਲੱਗਿਆ ਸੀ ਤਾਂ ਫਿਰ ਦੁਬਾਰਾ ਉਹਦੇ ਨਾਲ ਵਿਆਹ ਕਿਉਂ ਕਰਾਇਆ, ਕੋਰਟ ਦੇ ਵਿੱਚ ਜਾ ਕੇ ਮੈਰਿਜ ਕਿਉਂ ਕਰਵਾਈ? ਇਹ ਸਭ ਇਹਨਾਂ ਦੀ ਪਲੈਨਿੰਗ ਸੀ। ਚਾਚੇ ਦੇ ਦਬਾਅ ਦੇ ਅੱਗੇ ਆ ਕੇ ਜਿਹੜਾ ਪ੍ਰਵੇਸ਼ ਸੀ ਉਹਨੇ ਇਹ ਕਤਲ ਕੀਤਾ। ਹਾਲਾਂਕਿ ਕਤਲ ਦੇ ਵਿੱਚ ਹੁਣ ਜਦੋਂ ਪੁਲਿਸ ਜਾਂਚ ਦੇ ਵਿੱਚ ਪਤਾ ਲੱਗਦਾ, ਸੰਜੀਵ ਕੁਮਾਰ ਸ਼ਾਮਲ ਨਹੀਂ ਸੀ, ਇਹ ਪ੍ਰਵੇਸ਼ ਇਕੱਲੇ ਨੇ ਕੀਤਾ ਸੀ। ਪਰ ਇਹ ਸਾਰੀ ਘਟਨਾ ਜਾ ਕੇ ਆਪਣੇ ਚਾਚੇ ਨੂੰ ਦੱਸਦਾ। ਚਾਚਾ ਉਸ ਤੋਂ ਬਾਅਦ ਜੰਮੂ ਪਹੁੰਚਣ ਦੇ ਵਿੱਚ ਉਹਦੀ ਮਦਦ ਕਰਦਾ। ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਪਰ ਜਿਹੜੀ ਮਾਂ ਦੇ ਕੋਲ, ਜਿਹਦਾ ਪਤੀ ਵੀ ਗੁਜ਼ਰ ਗਿਆ, ਜਿਹਦਾ ਪੁੱਤਰ ਵੀ ਗੁਜ਼ਰ ਗਿਆ, ਇੱਕ ਆਪਣੀ ਲੜਕੀ ਦਾ ਸਹਾਰਾ ਸੀ, ਉਹ ਲੜਕੀ ਵੀ ਉਹਦੇ ਤੋਂ ਦੂਰ ਚਲੀ ਗਈ, ਜਿੱਥੇ ਕਿ ਉਹਨੂੰ ਕਦੇ ਵੀ ਮਿਲਣੀ ਨਹੀਂ। ਹੁਣ ਇੱਕ ਪਾਸੇ ਪ੍ਰਵੇਸ਼ ਦੇ ਇਹ ਇਲਜ਼ਾਮ ਸੀ, ਦੂਜੇ ਪਾਸੇ ਮਾਂ ਦਾ ਕਹਿਣਾ ਸੀ ਵੀ ਇਹਦੀ ਮੇਰੇ ਨਾਲ ਗੱਲ ਹੁੰਦੀ ਸੀ, ਇਹਨੇ ਸਾਰਾ ਕੁਝ ਕਿਹਾ ਠੀਕ ਹੈ ਮੈਂ ਵਿਆਹ ਕਰਾਵਾਂਗਾ। ਮਾਂ ਦਾ ਕਹਿਣਾ ਸੀ ਵੀ ਜਦੋਂ ਵੀ ਪ੍ਰਵੇਸ਼ ਇੱਥੇ ਆਵੇ ਮੈਨੂੰ ਇੱਕ ਵਾਰੀ ਉਹਦੇ ਨਾਲ ਮਿਲਾਇਓ ਜ਼ਰੂਰ, ਮੈਂ ਉਹ ਤੋਂ ਇਹ ਪੁੱਛਣਾ ਵੀ ਇਹ ਸਾਰਾ ਕੁਝ ਉਹਨੇ ਕਿਉਂ ਕੀਤਾ। ਜੇ ਉਹਨੇ ਵਿਆਹ ਨਹੀਂ ਸੀ ਕਰਾਉਣਾ ਉਹ ਜਵਾਬ ਦੇ ਦਿੰਦਾ। ਸਾਡੀ ਲੜਕੀ ਨੂੰ ਬਹੁਤ ਰਿਸ਼ਤੇ ਆ ਰਹੇ ਸੀ।
ਅਸੀਂ ਕਿਤੇ ਹੋਰ ਉਹਦਾ ਵਿਆਹ ਕਰ ਦਿੰਦੇ, ਅੱਜ ਮੇਰੀ ਲੜਕੀ ਜਿਉਂਦੀ ਹੁੰਦੀ। ਇੱਕ ਚਾਚੇ ਦੀ ਜਿੱਦ ਦੇ ਕਾਰਨ ਕਿੰਨੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਰਬਾਦ ਹੋਈਆਂ। ਚਾਚਾ ਆਪ ਜੇਲ੍ਹ ਦੇ ਵਿੱਚ, ਭਤੀਜੇ ਦੀ ਜ਼ਿੰਦਗੀ ਵੀ ਬਰਬਾਦ ਕੀਤੀ, ਜੌਬ ਤੋਂ ਵੀ ਗਿਆ ਤੇ ਜੇਲ੍ਹ ਦੇ ਵਿੱਚ। ਇੱਕ ਜਿਹੜੀ ਅੰਸ਼ਿਕਾ ਸੀ ਉਹਦੀ ਜੀਵਨ ਲੀਲਾ ਸਮਾਪਤ ਹੋਈ ਤੇ ਮਾਂ ਤੇ ਬੇਟੀ ਇੱਕ ਦੂਜੇ ਦਾ ਸਹਾਰਾ ਸੀ। ਮਾਂ ਵੀ ਅੱਜ ਇਕੱਲੀ ਰਹਿ ਗਈ, ਉਹਦੇ ਕੋਲ ਕੋਈ ਨਹੀਂ ਬਚਿਆ। ਜਿੱਦ ਜਿਹੜੀ ਹੁੰਦੀ ਹੈ ਇਹ ਅਕਸਰ ਮਸਲੇ ਵਿਗਾੜ ਹੀ ਦਿੰਦੀ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।